ਇਹ ਪੂਰਾ ਮਾਮਲਾ ਸਰ, ਲੜਕੀ ਨੂੰ ਜਦ ਦਾ ਵਿਆਹ ਹੋਇਆ ਵਾ, ਉਸ ਤੋਂ ਸਾਲ ਕੁ ਬਾਅਦ ਇਹ ਹੈਰਾਨ ਪਰੇਸ਼ਾਨ ਬਹੁਤ ਕਰਨ ਲੱਗ ਗਏ ਸੀਗੇ। ਤੇ ਚਲੋ ਅਸੀਂ ਫਿਰ ਵੀ ਕਿਸੇ ਤਰੀਕੇ ਰਿਸ਼ਤਾ ਬਣਿਆ ਰਹੇ, ਲੜਕੀ ਦਾ ਘਰ ਬਸਿਆ ਰਹੇ, ਅਸੀਂ ਫਿਰ ਵੀ ਕੋਈ ਕਾਰਵਾਈ ਵੱਡੀ ਕੀਤੀ ਨਹੀਂ। ਅਸੀਂ ਕਿਹਾ ਚਲੋ ਕੋਈ ਗੱਲ ਨਹੀਂ। ਇਹ ਦਾਜ ਪਿੱਛੇ ਸਾਨੂੰ ਬਹੁਤ ਜ਼ਿਆਦਾ ਲੜਕੀ ਨੂੰ ਤੰਗ ਕਰ ਰਹੇ ਸੀ। ਲੜਕੇ ਦੀ ਮਾਤਾ ਦਾਜ ਪਿੱਛੇ ਹਰ ਰੋਜ਼ ਲੜਕੀ ਨੂੰ ਬਹੁਤ ਤੰਗ ਕਰਦੀ ਸੀਗੀ। ਫਿਰ ਦਾਜ ਪਿੱਛੇ ਤੰਗ ਕਰਦੀ, ਫਿਰ ਸਾਲ ਡੇਢ ਸਾਲ ਬਾਅਦ ਉਹ ਬੱਚਾ ਨਹੀਂ ਹੋ ਰਿਹਾ ਸੀ, ਤੇ ਫਿਰ ਬੱਚੇ ਪਿੱਛੇ ਬਹੁਤ ਪਰੇਸ਼ਾਨ ਕਰ ਰਹੇ ਸੀ, ਤੇਰੇ ਬੱਚਾ ਨਹੀਂ ਹੋ ਰਿਹਾ, ਬੱਚਾ ਨਹੀਂ ਹੋ ਰਿਹਾ। ਤੇ ਉਦੋਂ ਫਿਰ ਬਹੁਤ ਕਲੇਸ਼ ਪੈਂਦਾ ਸੀ, ਪੰਚਾਇਤੀ ਫੈਸਲੇ ਵੀ ਹੋਏ ਵਿੱਚ। ਤੇ ਉਸ ਤੋਂ ਬਾਅਦ 2 ਸਾਲ ਬਾਅਦ ਗੁੜੀਆ ਤੇ ਇੱਕ ਬੇਟੀ ਪੈਦਾ ਹੋਈ। ਤੇ ਬੇਟੀ ਵੇਲੇ ਇਹਨਾਂ ਨੇ ਉਹ ਕਲੇਸ਼ ਕਰਿਆ ਵੀ ਬੇਟੀ ਦਾ ਗਲਾ ਘੁੱਟ ਕੇ ਹੁਣੀ ਮਾਰ ਦਈਏ, ਵੀ ਇਹਨੇ ਬੇਟੀ ਗੁੜੀਆ ਨੂੰ ਕਿਉਂ ਜਨਮ ਦਿੱਤਾ। ਇੱਥੇ ਤੱਕ ਕਹਤਾ ਵੀ ਸਾਡੇ ਪਰਿਵਾਰ ਵਿੱਚ ਤਾਂ ਗੁੜੀਆ ਹੈ ਹੀ ਨਹੀਂ ਕੋਈ, ਤੁਸੀਂ ਹੁਣ ਗੁੜੀਆ ਨੂੰ ਜਨਮ ਕਿਉਂ ਦਿੱਤਾ। ਇੱਥੇ ਤੱਕ ਏਡੀ ਵੱਡੀ ਗੱਲ ਤਾਂ ਨੌਬਤ ਤੱਕ ਆਈ। ਕੱਲ੍ਹ ਦਾ ਮੈਟਰ ਹੋਇਆ ਸਰ, ਸਾਨੂੰ 3 ਵਜੇ ਅਚਾਨਕ ਫੋਨ ਆਇਆ, ਤੁਹਾਡੀ ਕੁੜੀ ਨੇ ਫਾਹਾ ਲੈ ਲਿਆ। ਕੋਈ ਸਾਨੂੰ ਫੋਟੋ ਨਹੀਂ ਆਈ, ਕੁਛ ਨਹੀਂ, ਸਾਨੂੰ ਕੋਈ ਸਬੂਤ ਨਹੀਂ। ਕੋਈ ਸਰਪੰਚ ਸਾਹਿਬ ਨੇ ਫੋਨ ਕਰਿਆ ਇਹਨਾਂ ਦੇ ਨੇ, ਕੁਲਦੀਪ ਸਿੰਘ ਨੇ, ਕੁਲਦੀਪ ਸਿੰਘ ਸਰਪੰਚ ਗੁਰਮਾ, ਉਹਨਾਂ ਨੇ ਫੋਨ ਕਰਿਆ ਵੀ ਤੁਹਾਡੀ ਬੇਟੀ ਨੇ ਫਾਹਾ ਲੈ ਲਿਆ, ਤੁਸੀਂ ਛੇਤੀ ਛੇਤੀ ਆ ਜਾਓ ਉਰੇ। ਤਾਂ ਜਦੋਂ ਅਸੀਂ ਪਹੁੰਚੇ, ਸਾਡੇ ਤਾਂ ਆਉਣ ਤੋਂ ਪਹਿਲਾਂ ਨਾ ਕੋਈ ਪੁਲਿਸ ਨੂੰ ਇਤਲਾਹ ਕੀਤੀ ਇਹਨਾਂ ਨੇ, ਇਹਨਾਂ ਨੇ ਲਾਸ਼ ਆਪਦੇ ਆਪ ਹੀ ਲਾਹ ਕੇ ਮੰਜੇ ਤੇ ਪਾ ਲਈ। ਤੇ ਜਦੋਂ ਮੈਂ ਲੜਕੀ ਨੂੰ ਟੱਚ ਕੀਤਾ, ਲੜਕੀ ਪੂਰੀ ਆਕੜੀ ਹੋਈ ਸੀ, ਬਿਲਕੁਲ ਠੰਡੀ ਹੋਈ ਹੋਈ ਸੀ। 2-3 ਘੰਟਿਆਂ ਦੇ ਵਿੱਚ ਸਰੀਰ ਨਾ ਆਕੜਦਾ ਵਾ ਨਾ ਠੰਡਾ ਹੁੰਦਾ, ਇਹ ਤੁਹਾਨੂੰ ਵੀ ਪਤਾ ਸਰ। ਤੇ ਸਾਨੂੰ 3 ਵਜੇ ਸੱਦਿਆ ਇਹਨਾਂ ਨੇ, 3 ਵਜੇ ਸਾਨੂੰ ਇਤਲਾਹ ਕੀਤੀ ਆ। ਤੇ ਅਸੀਂ ਤਕਰੀਬਨ 5, 5:30 ਪਹੁੰਚ ਗਏ ਸੀ। ਤੇ ਕਿੰਨਾ ਕੁ ਟਾਈਮ ਹੋ ਜਾਂਦਾ ਵਾ, ਤੇ ਇੰਨੇ ਟਾਈਮ ਦੇ ਵਿੱਚ ਸਰੀਰ ਨਾ ਹੀ ਆਕੜਦਾ ਤੇ ਨਾ ਹੀ ਠੰਡਾ ਪੈਂਦਾ। ਤੇ ਲੜਕੀ ਦਾ ਮੈਂ ਤੁਹਾਨੂੰ ਫੋਟੋਆਂ ਚੈੱਕ ਕਰਾ ਦਿੰਦਾ ਵਾ, ਤੇ ਲੜਕੀ ਦਾ ਹਾਲ ਕੀ ਸੀਗਾ ਉਸ ਟਾਈਮ। ਤੇ ਉਸ ਤੋਂ ਬਾਅਦ ਅਸੀਂ ਥਾਣੇ ਲੈ ਗਏ ਲੜਕੀ ਨੂੰ, ਥਾਣੇ ਜਾ ਕੇ ਅਸੀਂ ਚੈੱਕ ਕਰਿਆ।
ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ ਜੀ?
ਪ੍ਰਸ਼ਾਸਨ ਤੋਂ ਇਨਸਾਫ ਚਾਹੁੰਦੇ ਆ ਜੀ।
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ, ਸਰਪੰਚ ਆ ਮੈਂ ਗੁਰਮਾ ਤੋਂ ਮੌਜੂਦਾ। ਤੇ ਇਲਜ਼ਾਮ ਤਾਂ ਜੀ ਹੁਣ ਆਇਆ ਹੈਗਾ, ਉਸ ਟਾਈਮ ਮੌਕੇ ਤੇ ਉੱਥੇ ਕੋਈ ਨਹੀਂ ਸੀਗਾ, ਠੀਕ ਹੈ ਨਾ। ਚਲੋ ਅੰਦਰ ਰੰਗ ਚੱਲ ਰਿਹਾ ਸੀ, ਜਿਹੜੇ ਇਹਦੇ ਮਾਂ ਪਿਓ ਸੀਗੇ ਮੁੰਡੇ ਦੇ, ਉਹ ਭੋਗ ਤੇ ਸੀਗੇ, ਕਿਉਂਕਿ ਅਸੀਂ ਉੱਥੇ ਮੌਕੇ ਤੇ ਖੁਦ ਸੀਗੇ ਭੋਗ ਤੇ, ਠੀਕ ਹੈ ਨਾ। ਤੇ ਘਰੇ ਲੜਕਾ ਜ਼ਰੂਰ ਸੀਗਾ, ਉਹ ਰੰਗ ਵਾਲਿਆਂ ਕੋਲੇ ਸੀ। ਜਦੋਂ ਉਸ ਤੋਂ ਬਾਅਦ ਚਲੋ ਉਹ ਕਹਿੰਦੇ ਨਵਾਉਣਾ ਕੁੜੀ ਨੂੰ, ਨਵਾਉਣਾ ਨਵਾਉਣਾ ਸੀਗਾ, ਚਲੋ ਵੀ ਕੱਪੜੇ ਲੈ ਆਈਏ। ਜਦੋਂ ਕੱਪੜੇ ਲੈਣ ਗਏ, ਦੇਖਿਆ ਤਾਂ ਵੀ ਉਹ ਲਮਕ ਰਹੀ ਸੀਗੀ। ਤੇ ਉਸ ਤੋਂ ਬਾਅਦ ਇਹਨਾਂ ਨੇ ਜ਼ੋਰ ਲਾਇਆ, ਹੁੰਦਾ ਹੀ ਆ ਹਰੇਕ ਨੂੰ ਵੀਰੇ ਹਨਾ, ਵੀ ਐਂ ਕਰਕੇ ਆਪਾਂ ਬਚਾ ਲਈਏ, ਚੱਲ ਜੇ ਦੋ ਸਾਹ ਹੈਗੇ ਨੇ ਤਾਂ ਆਪਾਂ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਚਲੋ ਜਿੰਨੇ ਪਰਮਾਤਮਾ ਨੇ ਲਿਖੇ ਸੀਗੇ। ਤੇ ਹੋਰ ਕੋਈ ਇਦਾਂ ਦਾ ਕੋਈ ਰੌਲਾ ਰੱਪਾ ਜਾਂ ਆਂਢ ਗੁਆਂਢ ਤੋਂ ਵੀ ਅਸੀਂ ਪੁੱਛਿਆਗਾ ਤੇ ਕੋਈ ਇਦਾਂ ਦਾ ਕੋਈ ਰੌਲਾ ਰੱਪਾ ਇਹਨਾਂ ਦਾ ਕੁਝ ਨਹੀਂ ਸੀਗਾ।
ਬੋਡੀ ਨੂੰ ਲਾਹ ਕੇ ਮੰਜੇ ਤੇ ਰੱਖਿਆ, ਪੁਲਿਸ ਨੂੰ ਵੀ ਸੱਦਿਆ ਗਿਆ, ਇਹਦੇ ਬਾਰੇ ਕੀ ਕਹੋਗੇ?
ਨਹੀਂ, ਉਹ ਤਾਂ ਵੀਰ ਜੀ ਆਏਂ ਆ ਨਾ, ਉਦੋਂ ਤੱਤ ਤੱਤ ਚ ਹੋ ਜਾਂਦਾਗਾ, ਆਪਦਾ ਪਰਿਵਾਰਕ ਮੈਂਬਰ ਆ ਉਹਨਾਂ ਦਾ ਹਨਾ, ਵੀ ਕਈ ਵਾਰੀ ਵੱਜ ਤਾਂ ਉਹਨਾਂ ਨੇ ਪੂਰੀ ਬਚਾਉਣ ਦੀ ਕੋਸ਼ਿਸ਼ ਕੀਤੀ।
ਨਹੀਂ, ਕਿਹੜੇ ਹਸਪਤਾਲ ਦਾਖਲ ਕਰਾਇਆ ਗਿਆ ਜੀ ਉਹਨਾਂ ਵੱਲੋਂ ਪਹਿਲਾਂ?
ਨਹੀਂ, ਹਸਪਤਾਲ ਤਾਂ ਕਿਸੇ 'ਚ ਨਹੀਂ ਦਾਖਲ ਕਰਾਇਆ ਗਿਆ।
ਇਹ ਪਿੰਡ ਗੁਰਮਾ ਦਾ ਮਾਮਲਾ ਹੈ।
ਅਰਸ਼ਦੀਪ ਕੌਰ ਲੜਕੀ ਸਾਹਵਾਣਾ ਤੋਂ ਗੁਰਜੰਟ ਸਿੰਘ ਪੁੱਤਰ ਮੇਜਰ ਸਿੰਘ ਗੁਰਮਾ ਨਾਲ ਵਿਆਹੀ ਸੀ। 2019 ਸ਼ਾਦੀ ਹੋਈ ਸੀ ਇਹਦੀ। ਇਹਨਾਂ ਦੇ ਇੱਕ ਲੜਕੀ ਹੈ 2.5 ਸਾਲ ਦੀ, ਤੇ ਕੱਲ ਉਹਨੇ ਪੱਖੇ ਨਾਲ ਫਾਹਾ ਲੈ ਕੇ ਆਪਣੀ ਰਾਮਲੀਲਾ ਖਤਮ ਕਰ ਲਈ ਹੈ। ਦੌਰਾਨੇ ਪੜਤਾਲ ਉਹਦੀ ਮਾਤਾ ਪਰਮਿੰਦਰ ਕੌਰ ਪਤਨੀ ਜਗਦੇਵ ਸਿੰਘ ਸਾਹਵਾਣਾ ਜ਼ਿਲ੍ਹਾ ਲੁਧਿਆਣਾ ਦੇ ਬਿਆਨ ਤੇ ਲੜਕੀ ਦੇ ਸਹੁਰੇ ਮੇਜਰ ਸਿੰਘ, ਉਹਦੀ ਸੱਸ ਮਨਜੀਤ ਕੌਰ ਅਤੇ ਉਹਦੇ ਘਰ ਵਾਲੇ ਗੁਰਜੰਟ ਸਿੰਘ ਦੇ ਖਿਲਾਫ ਮੁਕੱਦਮਾ ਨੰਬਰ 74 ਮਿਤੀ 20/12/23 ਅਧੀਨ ਧਾਰਾ 306 34 IPC ਪਰਚਾ ਦਰਜ ਕੀਤਾ ਗਿਆ। ਲੜਕੀ ਦਾ ਪੋਸਟਮਾਰਟਮ ਕਰਾ ਕੇ ਸਿਵਲ ਹਸਪਤਾਲ ਬਰਨਾਲਾ ਲਾਸ਼ ਹਵਾਲੇ ਕੀਤੀ ਗਈ ਹੈ। ਪੜਤਾਲ ਜਾਰੀ ਹੈ।